ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਣ ਡਏ ਤੇ ਸਵੇਰੇ ਕਿ ਇੱਕ ਦੂਜੇ ਨਾਲ ਖੈਬੜੇ ਆ ਤੇ ਬਾਅਦ ਚ ਜਦੋਂ ਇਹ ਰਾਤ ਘਰ ਜਾਣ ਡੇ ਤੇ ਇਹਨਾਂ ਖਿੱਚ ਕੇ ਧੂਹ ਕੇ ਤੇ ਅੰਦਰ ਲੈ ਕੇ ਤੇ ਅੰਦਰ ਜਾ ਕੇ ਉਹਨਾਂ ਨੇ ਮਾਰਤਾ।
ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ, ਬਟ ਉਹ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜਿਸ਼ ਦੇ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਲੜੇਗਾ।
ਭਾਈ ਤੁਹਾਡਾ
ਮੇਰਾ ਨਾਮ ਬਹਾਲ ਸਿੰਘ।
ਇਹ ਜਿਹੜਾ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ ਹੈ?
ਮੇਰਾ ਭਤੀਜਾ ਸੀ।
ਕੀ ਗੱਲ ਕੀ ਹੋਈ ਹੈ?
ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਣ ਡਏ ਤੇ ਸਵੇਰੇ ਕਿ ਇੱਕ ਦੂਜੇ ਨਾਲ ਖੈਬੜੇ ਆ ਤੇ ਬਾਅਦ ਚ ਜਦੋਂ ਇਹ ਰਾਤ ਘਰ ਜਾਣ ਡੇ ਤੇ ਇਹਨਾਂ ਖਿੱਚ ਕੇ ਧੂਹ ਕੇ ਤੇ ਅੰਦਰ ਲੈ ਕੇ ਤੇ ਅੰਦਰ ਜਾ ਕੇ ਉਹਨਾਂ ਨੇ ਮਾਰਤਾ।
ਕਿੰਨਾ ਖਿੱਚ ਕੇ ਖੜਿਆ ਤੂੰ?
ਤੇ ਰਾਮ ਸਿੰਘ, ਗੁਰਦਾਸ ਸਿੰਘ ਤੇ ਪਿਆਰਾ ਸਿੰਘ ਤੇ ਦੋ ਨੂੰਹਾਂ ਨੂੰ, ਇੱਕ ਬਲਜੀਤ ਕੌਰ ਤੇ ਕਮਰਜੀਤ ਕੌਰ।
ਤੇ ਇਹ ਇਤਲਾਹ ਦਿੱਤੀ ਪੁਲਿਸ ਨੂੰ ਇਸ?
ਹਾਂ, ਇਤਲਾਹ ਦਿੱਤੀ ਹੈ।
ਹਾਂਜੀ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਜੇ ਕਰਨ ਡਏ, ਵੇਖੋ ਕੀ ਕਰਦੇ ਕਾਰਵਾਈ।
ਹੁਣ ਕੀ ਮੰਗ ਕੀ ਕਰਦੇ ਤੇ?
ਮੰਗ ਅਸੀਂ ਇਨਸਾਫ ਦੀ ਮੰਗ ਕਰਨੀ ਹੈ।
ਸਰ, ਇੱਕ ਜਿਹੜਾ ਦੇਰ ਰਾਤ ਸਭਰਾ ਵਿੱਚ ਕਤਲ ਹੋਇਆ ਤੇ ਕੀ ਮਾਮਲਾ ਸੀਗਾ ਤੇ ਕਿਸ ਨੂੰ ਲੈ ਕੇ ਆਇਆ ਇਹ?
ਪਿੰਡ ਸਭਰਾ ਵਿਖੇ ਰਾਤ ਗੁਰਦਿਆਲ ਸਿੰਘ ਪੁੱਤਰ ਹਜ਼ਾਰਾ ਸਿੰਘ ਦਾ ਮਰਡਰ ਹੋਇਆ ਵਾ, ਜਿਹੜਾ ਲੜਾਈ 'ਚ ਉਹਦੀ ਤੇ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੀ ਦੋਸ਼ੀ ਇਹ 'ਚ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਕੋਈ ਸਰ ਰੰਜਿਸ਼ ਵਜ੍ਹਾ ਪਤਾ ਲੱਗ ਸਕੀ ਅਜੇ ਤੱਕ ਕੋਈ?
ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ, ਬਟ ਉਹ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜਿਸ਼ ਦੇ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਲੜੇਗਾ।
ਕੋਈ ਅਰੈਸਟ ਹੋਇਆ ਸਰ ਬੰਦਾ ਹੁਣ ਤੱਕ?
ਨਹੀਂ ਜੀ, ਕੋਈ ਰਸ ਨਹੀਂ ਹੋਇਆ।
ਤੇ ਕੋਈ ਦੋਸ਼ੀਆਂ ਦਾ ਪਤਾ ਨਾਵਾਂ ਦਾ ਅਜੇ ਤੱਕ ਕੀ?
ਨਾਵਾਂ ਦਾ ਪਤਾ ਉਹ ਜਿਨ੍ਹਾਂ ਦੇ ਅਗੇਂਸਟ ਲਿਖਾਉਣਗੇ, ਸਟੇਟਮੈਂਟ ਲਿਖ ਰਹੇ ਆ ਉਹਨਾਂ ਨੂੰ ਬਿਆਨ ਲਿਖ ਕੇ ਵੀ ਕਰਦੇ।
ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਣ ਡਏ ਤੇ ਸਵੇਰੇ ਕਿ ਇੱਕ ਦੂਜੇ ਨਾਲ ਖੈਬੜੇ ਆ ਤੇ ਬਾਅਦ ਚ ਜਦੋਂ ਇਹ ਰਾਤ ਘਰ ਜਾਣ ਡੇ ਤੇ ਇਹਨਾਂ ਖਿੱਚ ਕੇ ਧੂਹ ਕੇ ਤੇ ਅੰਦਰ ਲੈ ਕੇ ਤੇ ਅੰਦਰ ਜਾ ਕੇ ਉਹਨਾਂ ਨੇ ਮਾਰਤਾ।
ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ, ਬਟ ਉਹ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜਿਸ਼ ਦੇ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਲੜੇਗਾ।
ਭਾਈ ਤੁਹਾਡਾ
ਮੇਰਾ ਨਾਮ ਬਹਾਲ ਸਿੰਘ।
ਇਹ ਜਿਹੜਾ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ ਹੈ?
ਮੇਰਾ ਭਤੀਜਾ ਸੀ।
ਕੀ ਗੱਲ ਕੀ ਹੋਈ ਹੈ?
ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਣ ਡਏ ਤੇ ਸਵੇਰੇ ਕਿ ਇੱਕ ਦੂਜੇ ਨਾਲ ਖੈਬੜੇ ਆ ਤੇ ਬਾਅਦ ਚ ਜਦੋਂ ਇਹ ਰਾਰ ਘਰ ਜਾਣ ਦੇ ਤੇ ਇਹਨਾਂ ਖਿੱਚ ਕੇ ਧੂਕ ਤੇ ਅੰਦਰ ਲੈ ਕੇ ਬੰਦ ਜਾ ਕੇ ਉਹਨਾਂ ਨੇ ਮਾਰਤਾ।
ਕਿੰਨਾ ਖਿੱਚ ਕੇ ਖੜਿਆ ਤੂੰ?
ਤੇ ਰਾਮ ਸਿੰਘ, ਗੁਰਦਾਸ ਸਿੰਘ ਤੇ ਪਿਆਰਾ ਸਿੰਘ ਤੇ ਦੋ ਨੂੰਹਾਂ ਨੂੰ, ਇੱਕ ਬਲਜੀਤ ਕੌਰ ਤੇ ਕਮਰਜੀਤ ਕੌਰ।
ਤੇ ਇਹ ਇਤਲਾਹ ਦਿੱਤੀ ਪੁਲਿਸ ਨੂੰ ਇਸ?
ਹਾਂ, ਇਤਲਾਹ ਦਿੱਤੀ ਹੈ।
ਹਾਂਜੀ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਜੇ ਕਰਨ ਦੇ, ਵੇਖੋ ਕੀ ਕਰਦੇ ਕਾਰਵਾਈ।
ਹੁਣ ਕੀ ਮੰਗ ਕੀ ਕਰਦੇ ਤੇ?
ਮੰਗ ਹੀ ਇਨਸਾਫ ਦੀ ਮੰਗ ਕਰਨੀ ਹੈ।
ਸਰ, ਇੱਕ ਜਿਹੜਾ ਦੇਰ ਰਾਤ ਸਭਰਾਵੀਂ ਕਤਲ ਹੋਇਆ ਤੇ ਕੀ ਮਾਮਲਾ ਸੀਗਾ ਤੇ ਕਿਸ ਨੂੰ ਲੈ ਕੇ ਆਇਆ ਇਹ?
ਪਿੰਡ ਸਭਰਾ ਵਿਖੇ ਰਾਤ ਗੁਰਦਿਆਲ ਸਿੰਘ ਪੁੱਤਰ ਹਜ਼ਾਰਾ ਸਿੰਘ ਦਾ ਮਰਡਰ ਹੋਇਆ ਵਾ, ਜਿਹੜਾ ਲੜਾਈ 'ਚ ਉਹਦੀ ਤੇ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੀ ਦੋਸ਼ੀ ਇੱਥੇ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਕੋਈ ਸਰ ਰੰਜਿਸ਼ ਵਜ੍ਹਾ ਪਤਾ ਲੱਗ ਸਕੀ ਅਜੇ ਤੱਕ ਕੋਈ?
ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ, ਬਟ ਉਹ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜਿਸ਼ ਦੀ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਲੜੇ ਆ।
ਕੋਈ ਅਰੈਸਟ ਹੋਇਆ ਸਰ ਬੰਦਾ ਹੁਣ ਤੱਕ?
ਨਹੀਂ ਜੀ, ਕੋਈ ਰਸ ਨਹੀਂ ਹੈ।
ਤੇ ਕੋਈ ਦੋਸ਼ੀਆਂ ਦਾ ਪਤਾ ਨਾਵਾਂ ਦਾ ਅਜੇ ਤੱਕ ਕੀ?
ਨਾਵਾਂ ਦਾ ਪਤਾ ਉਹ ਜਿਨ੍ਹਾਂ ਦੇ ਅਗੇਂਸਟ ਲਿਖਾਉਣਗੇ, ਸਟੇਟਮੈਂਟ ਲਿਖ ਰਹੇ ਆ ਉਹਨਾਂ ਨੂੰ ਬਿਆਨ ਲਿਖ ਕੇ ਵੀ ਕਰ।